ਇਹ 2015 ਮਾਡਲ ਹੈ ਜੀ।
2015 ਮਾਡਲ, ਠੀਕ ਹੈ ਜੀ।
4 ਵੀਲ ਡਰਾਈਵ ਆ।
ਜੀ।
ਤੇ ਇਹਦੀ ਕੀਮਤ ਹੈਗੀ ਆ ਜੀ 1,80,000 ਰੁਪਈਆ।
1,80,000 ਰੁਪਏ। ਜਿਵੇਂ ਕਈ ਵਾਰ ਬਾਗਬਾਨੀ ਵਾਸਤੇ ਲੈਣਾ ਹੁੰਦਾ ਨਾ ਟਰੈਕਟਰ, ਉਹਦੇ ਵਾਸਤੇ ਬੈਸਟ ਆ ਜੀ ਇਹ।
ਹਾਂ, ਇਹ ਛੋਟੇ ਟਰੈਕਟਰ ਦੀ ਕਾਫੀ ਮੰਗ ਸੀ, ਬਹੁਤ ਫੋਨ ਆਉਂਦੇ ਸੀਗੇ ਤੇ ਉਹਦੇ ਵਾਸਤੇ ਲਿਆ ਟਰੈਕਟਰ।
ਜੀ। ਇਹ ਆ ਜੀ ਜੌਂਡੀਅਰ 5310।
5310 ਬਾਈ।
ਲਓ ਜੀ, ਇਹਦੇ ਬਾਰੇ ਦੱਸਿਓ। ਇਹ ਵੀ 4x4 ਖੜਾ, 2018 ਮਾਡਲ ਆ।
ਇਹ ਮਾਡਲ 2018। ਹਾਂਜੀ।
ਤੇ ਆਹ ਕਿੰਨੇ ਮਾਡਲ ਆ ਇਹਦੀ ਦਾ?
ਇਹ 2016 ਜੀ।
2016 ਤੇ 2018 ਮਾਡਲ ਦੋਵੇਂ ਟਰੈਕਟਰ ਖੜੇ, ਇੱਕੋ ਹੀ ਆ ਦੋਨੇ ਨਾ ਜੀ?
ਹਾਂ, ਦੋਨੇ 5310।
ਦੋਨੇ 5310 ਹੀ ਆ, ਇੱਕੋ ਹੀ ਮਾਡਲ ਆ, ਸਾਰੇ ਇੱਕੋ ਹੀ ਮਾਡਲ ਦੇਖ ਸਕਦੇ ਹੋ, ਸੇਮ ਟਰੈਕਟਰ ਆ। ਇਹਦਾ ਰੇਟ ਕੀ ਹੈ ਜੀ?
ਹਾਂਜੀ।
ਪਹਿਲਾਂ ਗੱਲ ਕਰੀਏ। ਟਰੈਕਟਰ ਭਾਵੇਂ ਯਾਰ ਮਾਡਲਾਂ ਦੇ ਵਿੱਚ ਪੁਰਾਣੇ ਹੋ ਸਕਦੇ ਆ, ਪਰ ਕੰਡੀਸ਼ਨ ਦੇ ਵਿੱਚ ਇਹਨਾਂ ਦੇ ਕੋਲ ਕੋਈ ਟਰੈਕਟਰ ਪੁਰਾਣਾ ਨਹੀਂ ਹੈਗਾ। ਆਹ ਦੇਖੋ, ਹੁਣ ਇੱਧਰ ਨੂੰ ਦੇਖਣ ਨੂੰ ਤਾਂ ਇਹ ਐਂ ਲੱਗਦਾ ਜਿਵੇਂ 19 20 ਮਾਡਲ ਹੁੰਦਾ, ਪਰ ਇਹ ਹੈ 14 ਮਾਡਲ ਆ ਨਾ।
ਹਾਂ, ਇਹ 'ਤੇ ਵੀ ਡੈਕ ਵਗੈਰਾ ਸਿਸਟਮ ਜਿਹੜਾ ਲੱਗਿਆ ਸਾਰਾ ਕੁਝ, ਜਿਵੇਂ ਆਪਣੇ ਕੋਲੇ ਆ ਜਾਂਦਾ ਨਾ, ਆਪਾਂ ਉਵੇਂ ਹੀ ਦਿੰਦੇ ਹਾਂ, ਕੋਈ ਚੀਜ਼ ਲਾਉਂਦੇ ਨਹੀਂ ਹੈਗੇ ਨਾ।
ਕੰਡੀਸ਼ਨ ਬਹੁਤ ਸੋਹਣੀ ਪਈ ਆ ਟਰੈਕਟਰ ਦੀ, ਸਾਰਾ ਕੁਝ ਉਵੇਂ ਦੇ ਨੇ, ਕੋਈ ਲਾਉਂਦੇ ਨਹੀਂਗੇ। ਲਓ ਜੀ, ਆਹ ਦੇਖੋ ਇੱਧਰਲੇ ਪਾਸੇ ਟਰੈਕਟਰ ਦੀ, ਇਹ ਕੀ ਇਹਦੀ ਡਿਮਾਂਡ ਹੈ ਜੀ? ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਾਈ ਦੇਖ ਸਕਦੇ ਹੋ ਨਾ, ਪਹਿਲਾਂ ਇੱਕ ਵੀਡੀਓ ਪਾਈ ਸੀਗੀ 2 ਕੁ ਹਫ਼ਤੇ ਪਹਿਲਾਂ, ਤੇ ਉਦੋਂ ਟਰੈਕਟਰ ਕਾਫੀ ਸੀਗੇ, ਹੁਣ ਦੁਬਾਰਾ ਨਵੇਂ ਆ ਗਏ ਆ ਜੀ। ਸੋ ਉਸੇ ਪਿੰਡ ਦੇ ਵਿੱਚ ਖੜਾ, ਪਿੰਡ ਦੱਦਾ ਹੂਰ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ ਹਾਂ।
ਤੇ ਬਾਈ ਜੀ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੰਨੇ ਕੁ ਟਰੈਕਟਰ ਆ ਜੀ ਅੱਜ ਹੈਗੇ ਮੇਰੇ ਖਿਆਲ ਨਾਲ?
ਟਰੈਕਟਰ ਹੈਗਾ 12 13 ਵੀਰੇ ਅੱਜ।
12 13 ਟਰੈਕਟਰ। ਤੇ ਆਹ 4x4 ਆ ਗਏ ਇੱਧਰ, ਇੱਧਰ 4 ਵੀਲ ਆ ਗਏ ਤੇ ਇੱਧਰ 2 ਵੀਲ ਆ ਗਏ ਨਾ ਸਾਰੇ।
ਇਹ 4 ਵੀਲ ਆ ਗਏ ਸਾਰੇ, 2 ਵੀਲ ਆ ਗਏ।
ਇੱਧਰੋਂ 4x4 ਤੋਂ ਸ਼ੁਰੂ ਕਰ ਲੈਣੇ, ਇੱਧਰ ਵੀ ਆ ਜਾਓ ਜੀ। ਨਿਊ ਹਾਲੈਂਡ ਖੜਾ 56 ਵੀ, ਦੱਸੋ ਡਿਟੇਲ ਜੀ ਇਹਦੇ ਬਾਰੇ ਮਾੜੀ।
ਇਹ 2021 ਮਾਡਲ ਆ ਬਾਈ, 1500 ਘੰਟਾ ਚੱਲਿਆ ਹੋਇਆ ਇਹ, ਟਾਇਰ ਨਾਲ ਦੀ ਆ ਇਹਦੇ।
ਠੀਕ ਹੈ ਜੀ। ਜੀ, ਟਾਇਰ ਨਾਲ ਦਾ, ਠੀਕ ਆ।
ਹਾਂ, ਸਾਰਾ ਟਰੈਕਟਰ ਓਰੀਜਨਲ ਆ ਜੀ।
ਸਾਰਾ ਟਰੈਕਟਰ ਓਰੀਜਨਲ ਆ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਨਵੇਂ ਵਰਗੀ ਕੰਡੀਸ਼ਨ ਆ ਬਿਲਕੁਲ। ਤਕਰੀਬਨ ਇੱਕ ਗੱਲ ਦੱਸ ਦੇਣਾ ਵੀ ਜਿੰਨੇ ਟਰੈਕਟਰ ਹੋਣਗੇ ਨਵੀਂ ਕੰਡੀਸ਼ਨ ਦੇ ਹੋਣਗੇ, ਪੁਰਾਣਾ ਮਾਡਲ ਟਰੈਕਟਰ ਤਕਰੀਬਨ ਹੁੰਦੇ ਨਹੀਂ ਹਨਾ ਇਹਨਾਂ ਕੋਲ, ਤੇ ਸਾਫ਼ ਟਰੈਕਟਰ ਹੁੰਦਾ ਤੇ ਉੱਚੇ ਮਾਡਲ ਹੁੰਦਾ ਤਕਰੀਬਨ।
ਹਾਂ, ਸਾਫ ਸੁਥਰਾ ਟਰੈਕਟਰ ਹੁੰਦਾ ਆਪਣਾ। ਹਾਂਜੀ
ਤੇ ਇਹ ਜਿਵੇਂ ਆਹ ਟਰੈਕਟਰ ਹੈ ਜੀ, ਤੇ ਜਿਵੇਂ ਕੋਈ ਵੀ ਟਰੈਕਟਰ ਇਹਨਾਂ ਦੇ ਵਿੱਚ ਲੋਨ ਕਰਵਾ ਦਿੰਦੇ ਹੋ ਕਿਸੇ ਤੇ?
ਹਾਂ, ਲੋਨ ਹੋ ਜਾਊਗਾ ਬਾਈ।
ਲੋਨ ਹੋ ਜਾਂਦਾ ਬਾਈ।
ਹਾਂਜੀ ਹਾਂਜੀ, ਲੋਨ
ਜੇ ਕਿਸੇ ਨੇ ਬਾਈ ਨੇ ਟਰੈਕਟਰ ਤੇ ਲੋਨ ਕਰਵਾਉਣਾ, ਲੋਨ ਵੀ ਕਰਵਾ ਦੇਣਗੇ। ਤੇ ਜੇ ਕਿਸੇ ਨੇ ਕਿਰਾਏ ਤੇ ਟਰੈਕਟਰ ਲੈਣਾ, ਉਹ ਦੇ ਦੇਣਾ ਜੀ।
ਕਿਰਾਏ 'ਤੇ ਵੀ ਦੇ ਦਿਆਂਗੇ, ਮਤਲਬ ਬੰਦਾ ਸਾਂਭ ਸੰਭਾਲ ਕੇ ਚਲਾਉਣ ਵਾਲਾ ਹੋਵੇ, ਤਸੱਲੀ ਜੀ ਵਾਲਾ ਹੋਵੇ, ਹਾਂਜੀ ਦੇ ਦਿਆਂਗੇ।
ਬੰਦਾ ਜਾਣ ਪਛਾਣ ਵਾਲਾ ਜਾਂ ਸ਼ਾਮ ਜੀ ਜੀ। ਲਓ ਜੀ, ਸਾਂਭ ਸੰਭਾਲ ਕੇ ਚਲਾਉਣ ਵਾਲੇ ਬੰਦੇ ਨੂੰ ਕਿਰਾਏ ਤੇ ਵੀ ਦੇ ਦੇਣਗੇ।
ਹਾਂਜੀ।
ਤੇ ਬਾਕੀ ਇਹ ਟਰੈਕਟਰ ਦਾ ਪ੍ਰਾਈਸ ਕੀ ਹੈ ਜੀ?
ਇਹਦਾ ਆਪਣਾ ਪ੍ਰਾਈਸ ਹੈਗਾ 11,15,000 ਰੁਪਏ ਜੀ।
11,15,000 ਰੁਪਏ ਟਰੈਕਟਰ ਦਾ।
ਹਾਂਜੀ।
ਤੇ ਇਧਰਲੇ ਪਾਸੇ ਇੱਕ ਸੋਨਾਲੀਕਾ ਖੜਾ ਛੋਟਾ,
ਇਹ 2015 ਮਾਡਲ ਹੈ ਜੀ।
2015 ਮਾਡਲ, ਠੀਕ ਹੈ ਜੀ।
ਇਹ 4 ਵੀਲ ਡਰਾਈਵ ਆ।
ਜੀ,
ਤੇ ਇਹਦੀ ਕੀਮਤ ਹੈਗੀ ਆ ਜੀ 1,80,000 ਰੁਪਈਆ।
1,80,000 ਰੁਪਏ। ਜਿਵੇਂ ਕਈ ਵਾਰ ਬਾਗਬਾਨੀ ਵਾਸਤੇ ਲੈਣਾ ਹੁੰਦਾ ਨਾ ਟਰੈਕਟਰ, ਉਹਦੇ ਵਾਸਤੇ ਬੈਸਟ ਆ ਜੀ ਇਹ।
ਹਾਂ, ਇਹ ਛੋਟੇ ਟਰੈਕਟਰ ਦੀ ਕਾਫੀ ਮੰਗ ਸੀ, ਬਹੁਤ ਫੋਨ ਆਉਂਦੇ ਸੀਗੇ ਤੇ ਉਹਦੇ ਵਾਸਤੇ ਲਿਆ ਟਰੈਕਟਰ, ਸੋ ਬਹੁਤ ਸੋਹਣਾ ਗਾ ਇਹ ਵੀ।
ਜੀ। ਠੀਕ, ਇਹਦਾ ਰੇਟ ਕੀ ਹੈ ਜੀ?
ਇਹਦਾ 1,80,000 ਰੁਪਏ ਦੇ।
1,80,000 ਰੁਪਏ ਦਾ ਰੇਟ ਆ। ਟਰੈਕਟਰ ਚੈੱਕ ਕਰੋ ਤੁਸੀਂ। ਬਾਕੀ ਇਧਰਲੇ ਪਾਸੇ ਆ ਜੀ, ਇਹ ਆ ਜੀ ਜੌਂਡੀਅਰ 5310।
5310 ਬਾਈ।
ਲਓ ਜੀ, ਇਹਦੇ ਬਾਰੇ ਦੱਸਿਓ। ਇਹ ਵੀ 4x4 ਖੜਾ, 2018 ਮਾਡਲ ਆ।
ਇਹ ਮਾਡਲ 2018। ਹਾਂਜੀ।
ਤੇ ਆਹ ਕਿੰਨੇ ਮਾਡਲ ਆ ਇਹਦੀ ਦਾ?
ਇਹ 2016 ਜੀ।
2016 ਤੇ 2018 ਮਾਡਲ, ਦੋਵੇਂ ਟਰੈਕਟਰ ਖੜੇ, ਇੱਕੋ ਹੀ ਆ ਦੋਨੇ ਨਾ ਜੀ?
ਹਾਂ, ਦੋਨੇ 5310।
ਦੋਨੇ 5310 ਹੀ ਆ, ਇੱਕੋ ਹੀ ਮਾਡਲ ਆ, ਸਾਰੇ ਇੱਕੋ ਹੀ ਮਾਡਲ ਦੇਖ ਸਕਦੇ ਹੋ, ਸੇਮ ਟਰੈਕਟਰ ਆ। ਇਹਦਾ ਰੇਟ ਕੀ ਹੈ ਜੀ?
ਹਾਂਜੀ।
ਪਹਿਲਾਂ ਗੱਲ ਕਰੀਏ।
ਇਹ 18 ਮਾਡਲ ਦਾ ਰੇਟ ਹੈਗਾ 8,70,000 ਰੁਪਈਆ।
8,70,000 ਰੁਪਏ 18 ਮਾਡਲ। ਤੇ ਨਾਲ ਜਿਵੇਂ ਉਹ
1000 ਘੰਟਾ ਚੱਲਿਆ ਵਾ, ਟਾਇਰ ਟੂਰ ਨਾਲ ਆ, ਸਿਸਟਮ ਸਾਰਾ ਨਾਲ ਇਹਦੇ।
ਜਿਵੇਂ ਟਰੈਕਟਰ ਖੜਾ ਐਂ ਮਿਲ ਜਾਣਾ ਤੁਹਾਨੂੰ, ਜਿਵੇਂ ਹੁੱਡ ਲੱਗੀ ਆ, ਸਿਸਟਮ ਲੱਗਿਆ ਹੋਇਆ, ਸਾਰਾ ਕੁਝ ਐਂ ਮਿਲ ਜਾਣਾ।
ਹਾਂਜੀ ਹਾਂ, ਸਾਰਾ। ਹਾਂਜੀ ਹਾਂਜੀ, ਸਾਰਾ ਕੁਛ ਆਈ ਮਿਲ।
ਟਰੈਕਟਰ ਦੇਖ ਲਓ, ਸਾਫ ਸੁਥਰਾ ਟਰੈਕਟਰ। ਤੇ ਆਹ 16 ਮਾਡਲ ਖੜਾ ਜੀ,
ਇਹ 16 ਮਾਡਲ ਆ, ਇਹਦੀ 7,70,000 ਕੀਮਤ।
7,70,000 ਰੁਪਈਆ। ਤੇ ਇਹਦੇ ਨਾਲ ਜਿਵੇਂ ਕਹਿ ਲਈਏ ਬਈ ਆਪਣਾ ਦੋਵਾਂ ਦੇ ਵਿੱਚ ਫਰਕ ਤਾਂ ਜ਼ਿਆਦਾ ਹੈ ਨਹੀਂ ਗਾ ਨਾ, ਮਾਡਲ ਦਾ ਹੀ ਫਰਕ ਆ ਤੇ ਕੰਡੀਸ਼ਨ ਸੇਮ ਆ ਸਾਰਿਆਂ ਦੀ ਹਨਾ।
ਬਸ ਮਾਡਲ ਦਾ ਹੀ 2 ਸਾਲ ਦਾ ਫਰਕ ਆ, ਕੋਈ ਸਿਸਟਮ ਥੋੜ੍ਹਾ ਜਿਹਾ ਉਹਦੇ ਸਮਾਨ ਸਮੂਨ ਜ਼ਿਆਦਾ ਲੱਗੇ। ਹਾਂਜੀ ਹਾਂ, ਬਾਕੀ ਕੰਡੀਸ਼ਨ
ਬਾਕੀ ਬਹੁਤ ਸੋਹਣਾ ਟਰੈਕਟਰ ਆ, ਦੇਖ ਸਕਦੇ ਹੋ। ਟਾਇਰ ਟੂਰ ਤਾਂ ਜਮੀ ਮੇਰੇ ਖਿਆਲ ਨਾਲ ਵਧੀਆ ਪਏ ਆ ਨਾ ਜਮੀ।
ਹਾਂਜੀ ਹਾਂ, ਬਹੁਤ ਵਧੀਆ।
ਲਓ ਜੀ, ਟਰੈਕਟਰਾਂ ਦੀ ਕੰਡੀਸ਼ਨ ਚੈੱਕ ਕਰੋ ਬਾਈ ਦੋਵਾਂ ਦੀ। ਤੇ ਇਹ ਟਰੈਕਟਰ ਕਿੰਨੇ ਦਾ ਸੀ? 7 ਲੱਖ 7,70,000।
70,000 ਰੁਪਏ। ਹਾਂਜੀ,
ਫਿਰ ਆ ਜਾਓ ਇੱਧਰਲੇ ਪਾਸੇ ਦਿਖਾਉਣੇ ਆ ਜੀ। 855 ਖੜਾ, 855 ਦੀ ਬਹੁਤ ਮੰਗ ਆ। ਇਹਦੇ ਬਾਰੇ ਦੱਸਿਓ ਜੀ।
ਇਹ 2017 ਮਾਡਲ ਆ।
2017 ਮਾਡਲ, ਠੀਕ ਹੈ ਜੀ।
ਹਾਂਜੀ, ਇਹ 1200 ਘੰਟਾ ਚੱਲਿਆ, ਟਾਇਰ ਇਹਦੇ ਵੀ ਨਾਲ ਦੇ ਹੀ ਆ ਜੀ।
ਟਾਇਰ ਇਹਦੇ ਨਾਲ ਦੇ ਆ, ਠੀਕ ਹੈ, ਟਾਇਰ ਇਹਦੇ ਨਾਲ ਦੇ ਆ ਬਾਈ, ਚੈੱਕ ਕਰੋ ਟਾਇਰਾਂ ਦੀ ਕੰਡੀਸ਼ਨ।
ਹਾਂਜੀ,
ਕਿੰਨੇ ਮਾਡਲ ਸੀਗੇ ਜੀ?
17 ਮਾਡਲ।
17 ਮਾਡਲ ਆ। 17 ਮਾਡਲ ਹੋਣ ਦੇ ਬਾਵਜੂਦ ਯਾਰ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਇੱਥੋਂ ਪਤਾ ਲੱਗਦਾ ਬਹੁਤ ਘੱਟ ਚੱਲਿਆ ਟਰੈਕਟਰ। ਤੇ ਬਾਕੀ ਜਿਵੇਂ ਕੋਈ ਕਾਗਜ਼ ਪੱਤਰਾਂ ਦੀ ਤਾਂ ਨਹੀਂ ਕੋਈ ਦਿੱਕਤ ਆਉਂਦੀ
ਨਹੀਂ ਨਹੀਂ, ਫੁੱਲ ਗਾਰੰਟੀ ਕਾਗਜ਼ਾਂ ਪੱਤਰਾਂ ਦੀ, ਸਾਰੇ ਕਾਗਜ਼ ਹਾਜ਼ਰ ਨੇ।
ਜੀ? ਜੀ
ਜੇ ਕਈ ਵਾਰ ਕੋਈ ਲੋਨ ਦਾ ਫਾਰਮ ਵੀ ਆਉਣ ਵਾਲਾ ਰਹਿੰਦਾ ਹੁੰਦਾ, ਉਹਦੀ ਆਪਣੀ ਤਸੱਲੀ ਉਹ ਲਿਆ ਕੇ ਦੇਵਾਂਗੇ ਫੁੱਲ।
ਜੀ, ਗਾਰੰਟੀ ਹੁੰਦੀ ਹੈ, ਉਹਦੀ ਗਾਰੰਟੀ ਹੁੰਦੀ ਹੈ। ਲਓ ਜੀ, ਤੇ ਇਧਰਲੇ ਪਾਸੇ ਆ ਗਿਆ ਜੀ ਸੋਨਾਲੀਕਾ DI 60, ਇਹਦੇ ਬਾਰੇ ਦੱਸੋ।
ਹਾਂਜੀ ਹਾਂਜੀ, ਇਹ ਆ ਗਿਆ ਜੀ 2019 ਮਾਡਲ।
2019 ਮਾਡਲ ਟਰੈਕਟਰ ਆ ਬਈ। ਟਰੈਕਟਰ ਜਮਾ ਨੇੜੋਂ ਸਾਰਾ ਦਿਖਾ ਦੀ, ਤੇ ਬਹੁਤ ਸੋਹਣਾ ਟਰੈਕਟਰ ਆ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ
ਆਪਣੇ ਕੋਲ ਲਗਭਗ ਨਾ ਸਾਰੇ ਟਰੈਕਟਰ ਹੀ 1000 ਘੰਟੇ ਦੇ ਆਸ-ਪਾਸ ਹੀ ਹੁੰਦੇ ਆ, ਬਾਹਲਾ ਪੁਰਾਣਾ ਟਰੈਕਟਰ ਨਹੀਂ ਲੈਂਦੇ।
ਬਾਈ। ਨੇ ਕੀ ਚੱਲੇ ਜਾਂਦੇ ਆ
ਜਿਵੇਂ ਆਪਣੇ ਕੋਲ ਇੱਕ ਉਹ 2012 ਖੜਾ, ਕਈ ਵਾਰ ਜਿਵੇਂ ਵਿੱਚ ਕੱਟ ਲਿਆ, ਉਹ ਚੱਕ ਕੱਟ ਲੈਂਦੇ ਆਪਾਂ।
ਜੀ?
ਵੈਸੇ ਟਰੈਕਟਰ ਆਪਣੇ ਕੋਲ ਸਾਰੇ ਨਵੇਂ ਹੀ ਹੁੰਦੇ ਆ, ਸੋਹਣੇ ਟਰੈਕਟਰ ਹੀ ਹੁੰਦੇ ਆ।
ਬਹਿ ਟਰੈਕਟਰ ਨਵੇਂ ਹੁੰਦੇ ਆ, ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹ ਵੀ 1000 ਘੰਟਾ ਚੱਲਿਆ, ਟਾਇਰ ਇਹਦੇ ਵੀ ਨਾਲ ਦੇ ਆ।
ਜੀ,
ਇਹਦੀ ਕੀਮਤ ਹੈਗੀ ਆ 5,55,000 ਰੁਪਏ ਜੀ।
5,55,000 ਰੁਪਈਆ। ਫਿਰ ਇਧਰਲੇ ਪਾਸੇ ਕਬੋਟਾ ਖੜਾ ਜੀ, ਇਹ 2023 ਮਾਡਲ, ਇਹਦਾ ਜਮਾਂ ਹੀ ਨਵਾਂ ਟਰੈਕਟਰ ਆ, ਮਾਡਲ ਦਾ ਵੀ ਨਵਾਂ ਤੇ ਊਂ ਵੀ ਨਵਾਂ ਹੀ ਆ ਨਾ ਜੀ।
ਹਾਂਜੀ, ਇਹ ਆ ਗਿਆ ਜੀ 2023 ਮਾਡਲ, ਜਮਾ ਨਵਾਂ ਟਰੈਕਟਰ। ਹਾਂ, 550 ਘੰਟਾ ਚੱਲਿਆ ਜੀ ਇਹ।
ਬਿਲਕੁਲ। 550 ਘੰਟਾ, 350, 550 ਘੰਟਾ ਚੱਲਿਆ।
ਹਾਂਜੀ, 550।
ਟਾਇਰ ਦਾ ਬਾਈ ਜਮਾਂ ਹੀ ਨਵੇਂ ਪਏ ਆ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ,
ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਤੁਸੀਂ। ਤੇ ਬਾਕੀ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਕੀਮਤ ਆ 7,85,000।
7,85,000 ਰੁਪਈਆ। ਆਹ ਦੇਖੋ ਇੱਧਰਲੇ ਪਾਸੇ ਸਾਰੇ ਪੰਜਾਬ ਨੰਬਰ ਹੀ ਹੁੰਦੇ ਤਕਰੀਬਨ, ਸਾਰੇ ਪੰਜਾਬ ਨੰਬਰ ਹੁੰਦੇ ਆ।
ਸਾਰੇ ਪੰਜਾਬ ਤਕਰੀਬਨ ਜੀ।
ਤੇ ਬਾਕੀ ਇੰਜਨ ਗੇਅਰ ਦੀ, ਕਾਗਜ਼ ਪੱਤਰਾਂ ਦੀ ਤੇ ਬਾਕੀ ਗਾਰੰਟੀ ਹੁੰਦੀ ਹੈ।
ਹਾਂਜੀ
ਜਿਵੇਂ ਮਾੜਾ ਮੋਟਾ ਕਿਤੋਂ ਥੋੜਾ ਬਹੁਤਾ ਪੇਂਟ ਹੁੰਦਾ, ਦੱਸ ਕੇ ਦਿੰਦੇ ਹੋ
ਹਾਂ, ਜਿੰਨਾ ਵੀ ਹੋਊਗਾ, ਜਿਵੇਂ ਹੁਣ ਪੁਰਾਣੇ ਮਾਡਲ ਆ, ਉਹ 12 ਮਾਡਲ ਖੜਾ, ਜਿਵੇਂ ਇਹ ਥੋੜਾ ਬਹੁਤਾ ਦੇਖੋ ਲਿੰਕਾਂ ਲੁੰਕਾਂ ਤੇ ਰੰਗ ਹੁੰਦਾ ਗਾ, ਉਹ ਦੱਸ ਕੇ ਦੇਵਾਂਗੇ।
ਜੀ? ਜੀ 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 ਜੀ,
ਵੈਸੇ ਜਿਹੜੇ ਉੱਚਾ ਮਾਡਲ ਟਰੈਕਟਰ ਨੇ, ਉਹ ਸਾਰੇ ਓਰੀਜਨਲ ਨੇ।
ਉਹ ਸਾਰੇ ਓਰੀਜਨਲ ਹੁੰਦੇ ਆ।
ਹਾਂਜੀ ਹਾਂਜੀ, ਇਹ 2016 ਮਾਡਲ ਆ, ਇਹ 4,40,000 ਰੁਪਏ ਰੇਟ ਜੀ।
ਇਹਦੇ ਬਾਰੇ ਕੀ ਇਹਦੀ ਡਿਮਾਂਡ? ਠੀਕ ਹੈ ਜੀ, 4,40,000 ਰੁਪਏ ਦਾ ਮਿਲ ਜੂਗਾ, ਟਾਇਰ ਨਵੇਂ ਆ, ਠੀਕ ਆ।
ਟਾਇਰ ਨਵੇਂ ਆ ਇਹਦੇ ਚਾਰੇ ਬਿਲਕੁਲ। ਹਾਂਜੀ,
ਲਓ ਜੀ, ਟਰੈਕਟਰ ਦੀ ਦੇਖੋ ਕੰਡੀਸ਼ਨ।
ਇਹ 855 2014 ਮਾਡਲ ਆ ਗਿਆ, 2014 ਜੀ।
ਇਹ 14 ਮਾਡਲ ਆ ਗਿਆ, ਠੀਕ ਆ, 14 ਮਾਡਲ ਟਰੈਕਟਰ ਆ ਬਈ।
ਹਾਂਜੀ,
ਇਹਦੀ ਕੰਡੀਸ਼ਨ ਇਹਦੀ ਵੀ ਚੈੱਕ ਕਰੋ ਤੁਸੀਂ।
ਟਰੈਕਟਰ ਭਾਵੇਂ ਯਾਰ ਮਾਡਲਾਂ ਦੇ ਵਿੱਚ ਪੁਰਾਣੇ ਹੋ ਸਕਦੇ ਆ, ਪਰ ਕੰਡੀਸ਼ਨ ਦੇ ਵਿੱਚ ਇਹਨਾਂ ਦੇ ਕੋਲ ਕੋਈ ਟਰੈਕਟਰ ਪੁਰਾਣਾ ਨਹੀਂ ਹੈਗਾ। ਆਹ ਦੇਖੋ, ਹੁਣ ਇੱਧਰ ਨੂੰ ਦੇਖਣ ਨੂੰ ਤਾਂ ਇਹ ਐਂ ਲੱਗਦਾ ਜਿਵੇਂ 19 20 ਮਾਡਲ ਹੁੰਦਾ, ਪਰ ਇਹ ਹੈ 14 ਮਾਡਲ ਆ ਨਾ।
ਹਾਂ, ਇਹ ਤੇ ਵੀ ਡੈਕ ਵਗੈਰਾ ਸਿਸਟਮ ਜਿਹੜਾ ਲੱਗਿਆ ਸਾਰਾ ਕੁਝ, ਜਿਵੇਂ ਆਪਣੇ ਕੋਲੇ ਆ ਜਾਂਦਾ ਨਾ, ਆਪਾਂ ਉਵੇਂ ਹੀ ਦਿੰਦੇ ਆ, ਕੋਈ ਚੀਜ਼ ਲਾਉਂਦੇ ਨਹੀਂ ਹੈਗੇ ਨਾ।
ਕੰਡੀਸ਼ਨ ਬਹੁਤ ਸੋਹਣੀ ਪਈ ਆ ਟਰੈਕਟਰ ਦੀ, ਸਾਰਾ ਕੁਝ ਉਵੇਂ ਦੇ ਨੇ, ਕੋਈ ਲਾਉਂਦੇ ਨਹੀਂਗੇ। ਲਓ ਜੀ, ਆਹ ਦੇਖੋ ਇੱਧਰਲੇ ਪਾਸੇ ਟਰੈਕਟਰ ਦੀ। ਇਹ ਕੀ ਇਹਦੀ ਡਿਮਾਂਡ ਹੈ ਜੀ?
ਇਹਦੀ ਕੀਮਤ 4,80,000 ਰੁਪਏ ਜੀ।
4,80,000 ਰੁਪਏ ਡਿਮਾਂਡ ਆ।
ਹਾਂਜੀ,
ਕੰਡੀਸ਼ਨ ਚੈੱਕ ਕਰ ਲਓ ਬਾਈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਫੇਰ ਆ ਗਿਆ ਜੀ ਇੱਧਰਲੇ ਪਾਸੇ ਸੋਨਾਲੀਕਾ, 2012 ਮਾਡਲ, 2012 ਮਾਡਲ ਟਰੈਕਟਰ ਹੈ ਜੀ, 750।
ਇਹ 2012 ਮਾਡਲ। ਹਾਂਜੀ, 750 ਜੀ।
ਕੀ ਇਹਦੀ ਡਿਮਾਂਡ, ਕੀ ਕੰਡੀਸ਼ਨ ਹੈ ਜੀ?
ਇਹਦੀ ਕੀਮਤ ਆ ਜੀ 3,55,000 ਰੁਪਏ।
3,55,000 ਰੁਪਏ। ਲਓ ਜੀ, ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਚੈੱਕ ਕਰੋ, 3,55,000 ਰੁਪਏ ਡਿਮਾਂਡ ਆ, ਦੇਖ ਸਕਦੇ ਹੋ।
ਹਾਂ,
ਬਾਕੀ ਟਰੈਕਟਰ ਆਸੇ-ਪਾਸੇ ਘੁੰਮ ਕੇ ਦਿਖਾ ਦਿਆ ਕਰ, ਕਿਸੇ ਦੇ ਮਨ 'ਚ ਕੋਈ ਸ਼ੱਕ ਨਾ ਰਹੇ ਜੇ। ਬਾਕੀ ਟਰੈਕਟਰ ਆ ਕੇ ਵੀ ਤੁਸੀਂ ਦੇਖ ਸਕਦੇ ਹੋ। ਤੇ ਆ ਵੀ ਨਾਲ ਸੇਲ ਹੈ ਜੀ?
ਨਹੀਂ, ਉਹ ਨਹੀਂ, ਉਹ ਵੈਸੇ ਆਇਆ ਕੰਮ।
ਅੱਛਾ, ਉਹ ਵੈਸੇ ਖੜਾ, ਠੀਕ ਹੈ। ਬਾਕੀ ਟਰੈਕਟਰ ਤਕਰੀਬਨ ਬਾਈ ਦੇਖ ਸਕਦੇ ਹੋ ਤੁਸੀਂ, ਘੱਟੋ ਘੱਟ 10-12 ਟਰੈਕਟਰ ਆ ਤਕਰੀਬਨ, ਇੰਨੇ ਕੁ ਤਾਂ ਹੁੰਦੇ ਹੀ ਆ ਨਾ ਤਕਰੀਬਨ ਜੀ।
ਇੰਨੇ ਕੁ ਹੁੰਦੇ ਆ ਰੋਜ਼ ਹੀ, ਕਿਵੇਂ ਕੱਲ ਵੀ ਦੋ ਬੈਗੇ ਆਉਂਦੇ ਰਹਿੰਦੇ ਆ, ਦੋ ਆ ਗਏ, ਦੋ ਬੈਗੇ ਚੱਲੀ ਜਾਂਦਾ।
ਜੀ ਜੀ।
ਹਾਂਜੀ,
ਲਓ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੰਨ ਕੇ ਚੱਲੋ ਤੁਸੀਂ ਟਰੈਕਟਰ ਖਰੀਦਣਾ ਜਾਂ ਵੇਚਣਾ, ਵੇਚ ਵੀ ਇਹਨਾਂ ਨੂੰ ਸਕਦੇ ਹੋ ਨਾ ਜੇ ਕਿਸੇ ਨੇ ਦੇਣਾ ਆਪਦੇ ਘਰੋਂ, ਠੀਕ ਹੈ ਜੀ, ਤੇ ਉਹ ਤੁਸੀਂ ਇਹਨਾਂ ਨੂੰ ਵੇਚ ਵੀ ਸਕਦੇ ਹੋ।
ਹਾਂ, ਜੇ ਕਿਸੇ ਨੇ ਕੋਈ। ਹਾਂਜੀ,
ਇਹਨਾਂ ਦਾ ਫੋਨ ਨੰਬਰ ਦੇਵਾਂਗੇ, ਫੋਨ ਨੰਬਰ ਦਿਓ ਜੀ।
ਨੰਬਰ ਹੈਗਾ 97 5911 93 3911 ਜੀ।
ਜੀ ਲਓ ਜੀ, ਇਹ ਦੋ ਨੰਬਰ ਆ, ਦੋਵਾਂ ਨੰਬਰਾਂ ਤੋਂ ਸੰਪਰਕ ਕਰ ਲਓ ਜਿਹੜੇ ਤੇ ਮਰਜ਼ੀ।
ਹਾਂਜੀ,
ਤੇ ਬਾਕੀ ਜੇ ਕਿਸੇ ਨੇ ਕੋਈ ਵੀ ਟਰੈਕਟਰ ਆਪਦਾ ਸੇਲ ਕਰਨਾ ਤੇ ਜਾਂ ਇਹਨਾਂ ਦੇ ਕੋਲੋਂ ਖਰੀਦਣਾ, ਤੇ ਜੇ ਇਹਨਾਂ ਦੇ ਕੋਲ ਕੋਈ ਟਰੈਕਟਰ ਨਹੀਂ ਵੀ ਹੈਗਾ ਤੇ ਉਹ ਕੋਈ ਗੱਲ ਨਹੀਂ, ਮੰਨ ਕੇ ਚਲੋ ਆ ਵੀ ਜਾਂਦਾ, ਉੱਠ ਵੀ ਜਾਂਦਾ, ਟਰੈਕਟਰ ਰੈਗੂਲਰ ਹੀ ਆਉਂਦੇ ਰਹਿੰਦੇ ਆ। ਇਹ ਨਾ ਸੋਚੋ ਵੀ ਸਾਨੂੰ ਤਾਂ ਮੰਨ ਕੇ ਚੱਲੋ ਵੀ ਅਰਜੈਂਟ ਟਰੈਕਟਰ ਚਾਹੀਦਾ, ਉਹ ਹੈ ਨਹੀਂਗਾ। ਇਹ ਨਹੀਂ ਪਤਾ ਕੱਲ੍ਹ ਨੂੰ ਅਰਜਨ ਆ ਵੀ ਜਾਵੇ ਨਾ, ਸਾਰੇ ਟਰੈਕਟਰ ਆ ਸਕਦੇ ਆ ਜੀ।
ਹਾਂ, ਸਵੇਰੇ ਆ ਸਕਦਾ ਦੋ ਟਰੈਕਟਰ ਅੱਜ ਆਉਣੇ ਵੀ ਆ। ਵੈਸੇ ਨਾ ਇੱਕ ਮੇਰੀ ਬੇਨਤੀ ਆ ਵੀਰਾਂ ਨੂੰ ਬਈ ਫੋਨ ਜਾਂ ਰਾਤ ਨੂੰ 8 8:30 ਵਜੇ ਤੋਂ ਬਾਅਦ ਨਾ ਲਾਇਆ ਕਰਨ।
ਜੀ ਜੀ, ਓਕੇ, ਠੀਕ ਆ
ਕਈ ਵਾਰ ਨਾ 9:30 10 10 ਵਜੇ ਰਾਤ ਨੂੰ ਫੋਨ ਲਾਈ ਜਾਂਦੇ, ਉਹ ਥੋੜ੍ਹਾ ਜਿਹਾ ਔਖਾ। ਫੋਨ ਦਿਨੇ ਵੀ ਬਹੁਤ ਆਈ ਜਾਂਦੇ ਹੈਗੇ ਸਾਰਾ ਦਿਨ ਹੀ।
ਜੀ। ਜੀ
ਚਲੋ ਹਰੇਕ ਨਾਲ ਗੱਲ ਕਰਦੇ ਆ, ਜੇ ਨਹੀਂ ਵੀ ਕਿਸੇ ਦਾ ਚੱਕਿਆ ਤਾਂ ਦੁਬਾਰਾ ਬੈਕ ਕਾਲ ਕਰੀਦੀ ਹੈ, ਪਰ ਰਾਤ ਨੂੰ 8:30 ਵਜੇ ਤੋਂ ਬਾਅਦ ਫੋਨ ਨਾ ਲਾਉਣ ਯਾਰ।
ਜੀ। 8 ਵਜੇ ਤੱਕ, 8 ਵਜੇ ਤੱਕ ਲਾ ਲਿਆ ਕਰੋ, ਉਹ ਤੋਂ ਬਾਅਦ ਨਾ ਲਾਇਆ ਕਰੋ ਨਾ, ਤੇ ਸੁਬਾਹ ਲਾ ਲਿਆ ਕਰੋ 7 ਵਜੇ ਤੋਂ ਬਾਅਦ।
ਹਾਂਜੀ ਹਾਂ, ਹਾਂਜੀ ਹਾਂਜੀ, ਸੁਬਾਹ ਚਾਹੇ ਜਦੋਂ ਮਰਜ਼ੀ ਲਾ ਲਓ ਜੀ।
ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਤੇ ਪਿੰਡ ਦੱਦਾ ਹੂਰਾ, ਜ਼ਿਲ੍ਹਾ ਹੈਗਾ ਇਹ ਲੁਧਿਆਣਾ ਨਾ ਜੀ।
ਹਾਂਜੀ, ਲੁਧਿਆਣਾ ਜੀ,
ਤੇ ਕੀ ਇਹਦੇ ਲੋਕੇਸ਼ਨ ਕੀ ਘਰ ਦੀ ਤੁਹਾਡੇ ਦੀ?
ਬਸ ਆਪਣੇ ਨੇੜੇ ਪ੍ਰਾਇਮਰੀ ਸਕੂਲ ਪੈ ਜਾਂਦਾ ਦੱਦਾ ਹੋਰ ਫਿਰਨੀ ਦੇ ਉੱਪਰ ਹੀ ਘਰ।
ਪ੍ਰਾਇਮਰੀ ਸਕੂਲ ਦੇ ਨੇੜੇ। ਬਾਕੀ ਫੋਨ ਲਾ ਲਿਓ ਆ ਕੇ ਪਿੰਡ 'ਚ ਜੇ ਕਿਸੇ ਨੇ ਕੋਈ ਟਰੈਕਟਰ ਦੇਖਣਾ ਆਉਣਾ।
ਹਾਂਜੀ,
ਤੇ ਧੰਨਵਾਦ।
ਧੰਨਵਾਦ।